ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਹਲਕਾ ਭਰਤਗੜ੍ਹ ਜੋਨ ਤੋਂ ਬੀਬੀ ਪਰਮਜੀਤ ਕੌਰ, ਪਤਨੀ ਸੁੱਚਾ ਸਿੰਘ, ਵਾਸੀ ਸਿਰਸਾ ਨੰਗਲ ਨੂੰ ਆਪਣਾ ਕੀਮਤੀ ਵੋਟ ਪਾਓ, ਤੱਕੜੀ ਤੇ ਮੋਹਰਾਂ ਲਾਓ ਤੇ ਆਪਣਾ ਭਵਿੱਖ ਬਣਾਓ।
ਜੋ ਬਹੁਤ ਹੀ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਸਾਰੇ ਆਏ ਆ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਇਸ ਜੋ ਜ਼ਿਲ੍ਹਾ ਪ੍ਰੀਸ਼ਦ ਦਾ ਜ਼ੋਨ ਹੈ, ਇਹਦੇ ਵਿੱਚ ਲਗਭਗ 51 ਪਿੰਡ ਹੈ, ਜਿਸ ਦੇ ਵਿੱਚ 7 ਦੇ ਕਰੀਬ ਜਿਹੜੀਆਂ ਉਹ ਬਲਾਕ ਸੰਮਤੀਆਂ ਪੈਣੀਆਂ। ਸੋ ਉਹਨਾਂ ਸੱਤਾਂ ਦੇ ਜਿਹੜੇ ਉਮੀਦਵਾਰ ਆ, ਉਹ ਸਾਰੇ ਖੜੇ ਹੋ ਚੁੱਕੇ ਆ। ਚੋਣਾਂ ਚੱਲ ਰਹੀਆਂ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿੱਚ ਬਹੁਤ ਭਾਰੀ ਉਤਸ਼ਾਹ, ਕਿਉਂਕਿ ਸਰਕਾਰ ਦੀਆਂ ਨਾਕਾਮੀਆਂ ਅੱਜ ਜੱਗ ਜ਼ਾਹਰ ਹੋ ਚੁੱਕੀਆਂ। ਬਹੁਤ ਵੱਡੇ ਵੱਡੇ ਲਾਰੇ, ਬੜੇ ਵੱਡੇ ਝੂਠ, ਕੂੜ, ਤੂਫਾਨ ਬੋਲ ਕੇ ਇਹ ਜੋ ਮੌਜੂਦਾ ਸਰਕਾਰ ਹੋਂਦ ਵਿੱਚ ਆਈ ਸੀ, ਅੱਜ ਹਰ ਫਰੰਟ ਤੇ ਬੜੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਨਾ ਤਾਂ ਜਿਹੜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਉਹ ਕੋਈ ਪੂਰਾ ਹੋਇਆ, ਨਾ ਕੋਈ ਕਿਸੇ ਥਾਂ ਤੇ ਕਿਸੇ ਪਿੰਡ 'ਚ ਕੋਈ ਵਿਕਾਸ ਦਾ ਕੰਮ ਹੋਇਆ, ਨਾ ਲੋਕਾਂ ਨੂੰ ਜਿਹੜੀਆਂ ਸਰਕਾਰਾਂ ਵੱਲੋਂ ਸਹੂਲਤਾਂ ਦਿੱਤੀਆਂ ਜਾਣੀਆਂ ਸੀ, ਕੋਈ ਸ਼ਗਨ ਦੀ ਸਕੀਮ ਸੀ, ਕੋਈ ਬੱਚਿਆਂ ਦੀ ਪੜ੍ਹਾਈ ਦੀ ਸਕੀਮ ਸੀ, ਕੋਈ ਸਾਈਕਲਾਂ ਦੀ ਸਕੀਮ ਸੀ, ਕੋਈ ਆਟੇ ਦਾਲ ਦੀ ਸਕੀਮ ਸੀ, ਉਹ ਤਾਂ ਕੀ ਦੇਣੀਆਂ ਸੀ, ਗਰੀਬ ਲੋਕਾਂ ਦੇ 10 ਲੱਖ ਤੋਂ ਵੱਧ ਜਿਹੜੇ ਕਾਰਡ ਹੈ ਇਹਨਾਂ ਨੇ ਉਹ ਵੀ ਕੱਟਤੇ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ, ਉਹ ਅੱਜ ਤੱਕ 4 ਸਾਲ ਹੋ ਗਏ ਸਰਕਾਰ ਨੂੰ, ਅੱਜ ਤੱਕ ਉਹ ਨਹੀਂ ਦਿੱਤੇ ਗਏ। ਕੋਈ ਇੱਕ ਗੱਲ ਦੇ ਉੱਤੇ ਸਰਕਾਰ ਕਿਤੇ ਇੱਕ ਹੱਥ ਮਾਰ ਕੇ ਕਹਿ ਦੇ ਅਸੀਂ ਆਹੀ ਕਰ ਦਿੱਤਾ ਤੇ ਲੋਕ ਸ਼ਾਇਦ ਤਾਂ ਵੀ ਉਹਨਾਂ ਨੂੰ ਵੋਟ ਪਾ ਦੇਣ। ਇਸ ਤੋਂ ਪਹਿਲਾਂ ਕਾਂਗਰਸ ਵੀ ਜਿਹੜੀ ਸਰਕਾਰ ਉਹ ਹੰਢਾ ਚੁੱਕੀ ਆ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ, ਉਹਦਾ ਵੀ ਜੋ ਹਸ਼ਰ ਹੋਇਆ, ਕਿਤੇ ਕੋਈ ਇੱਕ ਇੱਟ ਜਿਹੜੀ ਉਹ ਸਰਕਾਰ ਨੇ ਨਹੀਂ ਸੀ ਲਾਈ, ਕੋਈ ਡਿਵੈਲਪਮੈਂਟ ਦਾ ਕੰਮ ਉਹ ਸਰਕਾਰ ਨੇ ਨਹੀਂ ਸੀ ਕੀਤਾ। ਅੱਜ ਜਿਹੜੇ ਪੰਜਾਬ ਦੇ ਲੋਕ ਆ, ਬੜੀ ਸ਼ਿੱਦਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਉਡੀਕ ਰਹੇ ਆ। ਲੋਕੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਦਾ ਕੱਲ੍ਹ ਨੂੰ ਜਨਮ ਦਿਹਾੜਾ ਆ ਰਿਹਾ, ਉਸ ਮਰਹੂਮ ਆਗੂ ਨੂੰ ਬੜੀ ਸ਼ਿੱਦਤ ਨਾਲ ਜਿਹੜਾ ਯਾਦ ਕਰ ਰਿਹਾ। ਲੋਕ ਕਹਿੰਦੇ ਆ ਕਿ ਉਹੋ ਜਿਹਾ ਕਿਸੇ ਮਾਂ ਨੇ ਪੁੱਤ ਨਹੀਂ ਜੰਮਣਾ ਜਿਹਨੇ ਪੰਜਾਬ ਦੇ ਲੋਕਾਂ ਦੀ ਭਲਾਈ ਨਹੀਂ ਕੀਤੀ, ਬਲਕਿ ਦੁਨੀਆ ਜੋ ਵੀ ਸਮਾਜ ਦੇ ਹਰ ਖੇਤਰ ਵਿੱਚ, ਚਾਹੇ ਸਮਾਜਿਕ ਹੈ, ਚਾਹੇ ਰਾਜਨੀਤਿਕ ਹੈ, ਚਾਹੇ ਧਾਰਮਿਕ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਖੇਤਰ ਹੈ, ਉਹਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਵੱਖਰਾ ਜਿਹੜਾ ਸਥਾਨ ਹੈ ਉਹ ਬਣਿਆ ਹੋਇਆ। ਸੋ ਮੈਂ ਸਮਝਦਾ ਕਿ ਸਾਡੇ ਲੋਕ ਬਹੁਤ ਸਿਆਣੇ ਆ, ਸੂਝਵਾਨ ਆ। ਪਿਛਲੇ ਸਮੇਂ 'ਚ ਜ਼ਰੂਰ ਸਾਡੇ ਲੋਕਾਂ ਨੇ ਥੋੜਾ ਜਿਹਾ ਗੁੰਮਰਾਹਕੁੰਨ ਜਿਹੜਾ ਪ੍ਰਚਾਰ ਸੀ, ਉਹ ਪ੍ਰਚਾਰ ਦਾ ਮੁੱਦਾ ਹੀ ਇਹੋ ਜਿਹਾ ਸੀ ਕਿ ਲੋਕ ਗੁੰਮਰਾਹ ਹੋ ਕੇ ਉਹਨਾਂ ਨੇ ਧੜਾ ਧੜ ਵੋਟਾਂ ਪਾਤੀਆਂ। ਲੇਕਿਨ ਅੱਜ ਲੋਕ ਇਹਨਾਂ ਚੋਣਾਂ ਨੂੰ ਉਡੀਕ ਰਹੇ ਆ ਕਿ ਚੋਣਾਂ ਆਉਣ ਤੇ ਪੰਜਾਬ ਦੇ ਵਿੱਚ ਅਸੀਂ ਅਕਾਲੀ ਦਲ ਦੀ ਸਰਕਾਰ ਦੁਬਾਰਾ ਲਿਆਈਏ ਤੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹਨੂੰ ਸੁਰੱਖਿਅਤ ਕਰ ਸਕੀਏ। ਸੋ ਇਹਨਾਂ ਚੋਣਾਂ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਜਿੱਤ ਆ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਪ੍ਰਾਪਤ ਹੋਣੀ ਹੈ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਵੀ ਹੈ ਕਿ ਉਹਦੇ ਸੇਵਾਦਾਰ ਉਹਨਾਂ ਦੇ ਚਰਨਾਂ ਵਿੱਚ ਆਏ ਆ ਤੇ ਉਹਨਾਂ ਨੂੰ ਜਿਹੜੀ ਸਤਿਗੁਰ ਕਿਰਪਾ ਕਰਨ, ਇਹਨਾਂ ਸਾਡੇ ਸਾਰੇ ਉਮੀਦਵਾਰਾਂ ਨੂੰ ਜਿਹੜੀ ਹੈ ਉਹ ਜਿੱਤ ਬਖਸ਼ਿਸ਼ ਕਰਨ।
ਮਿਊਟ ਕਰੋ, ਮਿਊਟ ਕਰ, ਰੋਕ ਰੋਕ।